ਫਗਵਾੜਾ ਦੇ ਵਿੱਚ H D F C bank ਦੇ ਵਿੱਚ ਹੋਈ ਲੁੱਟ ਦੀ ਹੁਣ C C T V video ਸਾਹਮਣੇ ਆ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬੈਂਕ ਦੇ ਸਟਾਫ ਨੂੰ ਕਿਸ ਤਰੀਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਪਹਿਲਾਂ ਬੰਦੀ ਬਣਾਇਆ ਗਿਆ। ਗਨ ਪੁਆਇੰਟ ਦੇ ਉੱਤੇ ਬੰਦੀ ਬਣਾ ਕੇ ਬੈਂਕ ਦੀ ਲੁੱਟ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸੀਸੀਟੀਵੀ ਤਸਵੀਰਾਂ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਤਿੰਨ ਅਣਪਛਾਤੇ, ਜਿਨ੍ਹਾਂ ਦੇ ਕੋਲ ਹਥਿਆਰ ਨੇ, ਉਹ ਬੈਂਕ ਦੇ ਅੰਦਰ ਦਾਖਲ ਹੁੰਦੇ ਨੇ ਤੇ ਪਹਿਲਾਂ ਸਿਕਿਉਰਿਟੀ ਗਾਰਡ ਨੂੰ ਗਨ ਪੁਆਇੰਟ ਦੇ ਉੱਤੇ ਬੰਦੀ ਬਣਾਉਂਦੇ ਨੇ ਤੇ ਫਿਰ ਪੂਰੇ ਬੈਂਕ ਦੇ ਵਿੱਚ ਘੁੰਮ ਕੇ ਜਿੰਨਾ ਵੀ ਸਟਾਫ ਹੁੰਦਾ ਹੈ, ਪੂਰੇ ਸਟਾਫ ਨੂੰ ਹਥਿਆਰਾਂ ਦੀ ਨੋਕ ਦੇ ਉੱਤੇ ਉਹਨਾਂ ਦੇ ਵੱਲੋਂ ਬੰਦੀ ਬਣਾਇਆ ਜਾਂਦਾ ਹੈ, ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ ਤੇ ਫਿਰ ਬੈਂਕ ਦੀ ਲੁੱਟ ਕੀਤੀ ਜਾਂਦੀ ਹੈ। ਇਹਨਾਂ ਦੇ ਵਿੱਚੋਂ ਇੱਕ ਲੁਟੇਰਾ ਮੇਨ ਦਰਵਾਜ਼ੇ ਦੇ ਉੱਤੇ ਖੜਾ ਕੀਤਾ ਹੋਇਆ ਹੈ ਤਾਂ ਜੋ ਕੋਈ ਵੀ ਅੰਦਰ ਨਾ ਆ ਸਕੇ। ਤਾਂ H D F C bank ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਕਤ ਵਾਰਦਾਤ ਨੂੰ ਅੰਜਾਮ ਤਿੰਨ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ ਦੇ ਉੱਤੇ ਬੈਂਕ ਅੰਦਰ ਦਾਖਲ ਹੋ ਕੇ ਦਿੱਤਾ ਗਿਆ। ਘਟਨਾ ਦੀ ਸੂਚਨਾ ਪਾ ਕੇ ਮੌਕੇ ਤੇ ਪਹੁੰਚੀ ਪੁਲਿਸ ਨੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਕਰੀਬ ਚਾਲੀ ਲੱਖ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਿੰਨ ਲੁਟੇਰੇ ਇੱਕ ਕਾਰ ਦੇ ਵਿੱਚ ਆਏ ਅਤੇ ਉਹਨਾਂ ਦੇ ਕੋਲ ਬੰਦੂਕਾਂ ਸਨ। ਉਹਨਾਂ ਕਿਹਾ ਕਿ ਬੈਂਕ ਵਾਲੇ ਅਜੇ ਲੁੱਟੀ ਗਈ ਰਕਮ ਨੂੰ ਕਲੀਅਰ ਕਰ ਰਹੇ ਨੇ, ਪਰ ਕਿਹਾ ਜਾ ਰਿਹਾ ਹੈ ਕਿ ਚਾਲੀ ਲੱਖ ਰੁਪਏ ਲੁੱਟ ਕੇ ਲੈ ਗਏ ਨੇ ਲੁਟੇਰੇ। ਉਹਨਾਂ ਕਿਹਾ ਹੈ ਕਿ ਇਸ ਮਾਮਲੇ ਬਾਰੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਹਰ ਕਿਸੇ ਦੇ ਹੀ ਹੋਸ਼ ਉੱਡ ਗਏ ਨੇ ਅਤੇ ਬੈਂਕ ਵਾਲਿਆਂ ਦੇ ਵਿੱਚ ਡਰ ਦਾ ਮਾਹੌਲ ਸਾਫ਼ ਦੇਖਿਆ ਜਾ ਸਕਦਾ ਹੈ। ਜਦੋਂ ਇਹ ਲੁਟੇਰੇ ਅੰਦਰ ਆਉਂਦੇ ਨੇ, ਪਹਿਲਾਂ ਤਾਂ ਬੈਂਕ ਵਾਲਿਆਂ ਨੂੰ ਕੁਝ ਸਮਝ ਹੀ ਨਹੀਂ ਲੱਗਦਾ ਕਿ ਆਖਿਰਕਾਰ ਹੋ ਕੀ ਰਿਹਾ। ਫਿਰ ਜਦੋਂ ਹਥਿਆਰ ਉਹ ਦੇਖਦੇ ਨੇ ਇਹਨਾਂ ਲੁਟੇਰਿਆਂ ਦੇ ਹੱਥਾਂ ਦੇ ਵਿੱਚ, ਫਿਰ ਉਹਨਾਂ ਨੂੰ ਸਮਝ ਆ ਜਾਂਦੀ ਹੈ ਅਤੇ ਫਿਰ ਜਿਵੇਂ ਜਿਵੇਂ ਲੁਟੇਰੇ ਕਹਿੰਦੇ ਨੇ, ਉਵੇਂ ਉਵੇਂ ਬੈਂਕ ਦਾ ਸਟਾਫ ਕਰਦਾ ਹੈ ਅਤੇ ਇਹਨਾਂ ਨੂੰ ਬੰਦੀ ਬਣਾ ਕੇ ਫਿਰ ਲੁਟੇਰੇ ਜੋ ਨੇ ਉਹ ਚਾਲੀ ਲੱਖ ਰੁਪਏ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਦਾ ਮੌਕਾ ਸਰਪੰਚ
ਮੈਂ ਸਰਪੰਚ ਸਾਹਿਬ।
ਕੀ ਮਾਮਲਾ ਹੋਇਆ? ਤੁਸੀਂ H D F C bank ਤੇ ਆਏ ਅੱਜ?
ਮੇਰੇ ਕੋਲ ਕਸਟਮਰ ਦਾ ਫੋਨ ਆਇਆ ਸੀਗਾ ਇੱਥੇ ਹਰਿਆਣਾ ਜੱਟਾਂ ਤੇ ਬੈਂਕ 'ਚ ਖੋਹ ਹੋ ਗਈ ਆ। ਮੈਂ ਉਸ ਵੇਲੇ ਐਸ ਐਚ ਸਾਹਿਬ ਨੂੰ ਫੋਨ ਕਰਤਾ, ਐਸ ਪੀ ਸਾਹਿਬ ਨੂੰ ਕਰਤਾ, ਐਸ ਐਸ ਪੀ ਰੇਡਰ ਨੂੰ ਫੋਨ ਕਰਤਾ। ਮੈਂ ਮੈਂ ਆਪ ਵੀ ਖੁਦ ਆ ਗਿਆ, ਐਸ ਐਚ ਓ ਵੀ ਨਾਲੇ ਮੇਰੇ ਆ ਗਏ, ਨਾਲੇ ਆ ਗਿਆ ਉਹ ਵੀ ਬਾਹਰ। ਤੇ ਜਦ ਤੇ ਹੋਏ ਦੇਖਣ ਲੱਗ ਪਏ ਸਾਰੇ ਪੁਲਿਸ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਉਹ ਕਹਿੰਦੇ ਆ ਵੀ ਅਠੱਤੀ ਚਾਲੀ ਲੱਖ ਰੁਪਏ
ਇਹ ਬੈਂਕ ਦੇ ਅੰਦਰੋਂ ਲੁੱਟ ਹੋਈ ਹੈ ਕਿ ਕਿਸੇ
ਅੱਛਾ ਜੀ।
ਅੰਦਰੋਂ ਅੰਦਰੋਂ ਨਹੀਂ, ਅੰਦਰੋਂ ਅੰਦਰੋਂ ਹੋਏ।
ਗਾਹਕ ਨਾਲ ਹੋਈ ਹੈ? ਅੰਦ
ਸਰਪੰਚ ਸਾਹਿਬ, ਇਹ ਉਹਨਾਂ ਨੇ ਦੱਸਿਆ ਵੀ ਕਾਹਤੇ ਬੰਦੇ ਆਏ ਸੀ?
ਗੱਡੀ ਦੇ ਕਹਿੰਦੇ ਆਏ ਆ, ਬਾਕੀ ਕੈਮਰੇ ਸਾਰੇ ਦੇਖਣ ਦੇ।
ਕਿੰਨੇ ਲੋਕ ਸੀ, ਇਹ ਦੱਸਿਆ ਉਹਨਾਂ ਨੇ ਕੁਛ?
ਤਿੰਨ ਕਹਿੰਦੇ ਆ, ਅੰਦਰ ਹੋਏ ਆ ਤਿੰਨ।
ਅੱਛਾ ਜੀ, ਗਨ ਪੁਆਇੰਟ ਵਾਲਾ ਕਰ ਕੋਈ ਦੱਸਿਆ?
ਗਨ
ਗਨ ਪੁਆਇੰਟ ਉਹ ਕਿੰਨੇ ਕਿੱਧਰ ਨੂੰ ਗਏ, ਪਤਾ ਲੱਗਾ ਕੁਛ?
ਕਿੰਨਾ ਕੁ ਸੀਗਾ
ਇੱਧਰ ਨੂੰ ਚਲ ਗਿਆ ਆ, ਰੋਡ ਤੇ ਬਗਲੀ ਰੋਡ ਚਲ ਗਿਆ।
ਅੱਛਾ ਅੱਛਾ, ਇਹਨੂੰ ਚਲੇ ਗਏ।
ਦੋ ਫੋਨ ਵੀ ਮਿਲ ਗਏ ਰਾਹ ਸੱਟਦੇ ਸੀ,
ਅੱਛਾ, ਮੋਬਾਈਲ ਉਹ ਸੱਟ ਗਏ ਬਸ ਜੀ।
ਸਰ? ਕੋਈ ਕੈਮਰੇ ਵਗੈਰਾ ਵੀ ਲੈ ਗਏ ਆ?
ਦੋ ਮਿਲ ਗਏ ਆ। ਇੱਕ ਆ ਨਾਲ ਗੁਆਂਢ ਸੀਗਾ ਦੁਕਾਨ ਵਾਲਾ।
ਹਾਂਜੀ।
ਹੂੰ
ਸਰਪੰਚ ਸਾਹਿਬ, ਕੋਈ ਕੈਮਰੇ ਵਗੈਰਾ ਵੀ ਲੈ ਕੇ ਗਏ ਇਹਨਾਂ ਦੇ?
ਇਹਨਾਂ ਦਾ ਇਹਨਾਂ ਦਾ ਕਿਆ ਉਹਨਾਂ ਦਾ ਨਹੀਂ, ਜਿਹੜਾ ਦੁਕਾਨ ਵਾਲਾ ਇਹਨਾਂ ਦਾ ਮੋਬਾਈਲ ਵੀ ਨਾਲ ਲੈ ਗਿਆ ਸੀ?
ਇਹ ਕੈਮਰੇ ਨਹੀਂ ਪਿਆ, ਕੈਮਰੇ ਸਭ ਇਹ ਇਹ ਬੈਂਕ ਹੈ ਅੰਦਰ ਬੜੇ ਬੈਂਕ ਦੇ, ਇਹਨਾਂ ਨੂੰ ਕਹਿੰਦੇ ਮੋਬਾਈਲ ਆਪਣਾ ਫੜਾ ਦੇ।
ਅੱਛਾ। ਅੱਛਾ ਜੀ।
ਇਹ ਬੰਦੇ ਅੰਦਰ ਸੀ ਬੈਂਕ ਦੇ ਉਸ ਵੇਲੇ,
ਅੱਛਾ।
ਓਕੇ।
ਇਹਨਾਂ ਦਾ ਫੋਨ ਫੜ ਲਿਆ।
ਹੂੰ ਹੂੰ
ਅੱਛਾ ਜੀ।
ਸਰਪੰਚ ਸਾਹਿਬ, ਕੀ ਲੱਗਦਾ ਤੁਹਾਨੂੰ ਇਦਾਂ ਦਾ ਇੱਕ ਦਿਨ ਦਿਹਾੜੇ ਇੱਕ ਇਦਾਂ ਦੀ ਵਾਰਦਾਤ ਹੋਣ ਦਾ?
ਸਾਡੇ ਦੇਖੋ ਇੰਨਾ ਹੱਥ ਬਦਲਿਆ, ਕਿੰਨਾ ਕੁਛ ਰਿਹਾ, ਕਦੀ ਆਹ ਪਹਿਲੀ ਲੁੱਟ ਹੋਈ ਰਾਣਾ ਜੱਟਾਂ 'ਚ, ਕਦੀ ਡਕੈਤੀ ਬੈਂਕ 'ਚ ਪਈ ਨਹੀਂ, ਪਹਿਲੀ ਹੋਈ ਲੁੱਟ ਹੋਈ।
ਹੂੰ ਹੂੰ ਮਤਲਬ ਕੀ ਤੁਹਾਨੂੰ ਮਹਿਸੂਸ ਕੀ ਕੀ ਮਹਿਸੂਸ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਦਾ ਬੈਂਕ ਨੂੰ ਖਿਆਲ ਰੱਖਣਾ ਚਾਹੀਦਾ, ਇਹੀ ਕਹਿ ਸਕਦੇ ਹਾਂ ਵੀ ਖਿਆਲ ਰੱਖਣਾ ਚਲੋ ਬੈਂਕਾਂ ਦਾ ਜ਼ਰੂਰੀ ਆ ਵੀ ਪੇਮੈਂਟ ਵੀ ਜ਼ਿਆਦਾ ਸੀਗੀ।
ਕਿਹੜੀ ਬੈਂਕ ਹੈ ਜੀ ਇਹ?
H D F C
ਇੱਕ ਮੈਨੇਜਰ ਮੈਨੇਜਰ ਸਾਹਿਬ ਮੈਨੇਜਰ ਸਾਹਿਬ ਦਾ ਨਾਮ ਪਤਾ ਕੀ ਹੈ ਜੀ?
ਵੀ ਨਵੇਂ ਆਏ, ਨਾਂ ਨਹੀਂ ਦਾ ਪਤਾ ਮੈਨੂੰ।
ਸਰ, ਬੈਂਕ ਕਿਹੜੇ ਰੋਡ ਦੇ ਉੱਪਰ ਹੈ?
ਇਮੇਲੀ ਰੋਡ।
ਤੁਸੀਂ ਦੇਖ ਰਹੇ ਹੋ Live Punjabi TV.